ਕਰੀਏ ਅੱਗੇ ਮਾੜਾ ਜਿਹਾ ਆਪਾਂ ਹੁਣ।
ਹਾਂ ਹਾਂ, ਚਲੋ ਚਲੋ।
ਉਹਨਾਂ ਦਾ ਹੈਗਾ ਵੀ ਇਸ ਤਰ੍ਹਾਂ ਮੈਂ ਕਿਹਾ ਮਾਰੋ ਅੱਜ ਫਿਰ ਸੇਵਾ ਤੇ ਅੱਗੇ ਵੀ ਕਰੋ।
ਮਾਰ ਮੁੰਡਿਆ ਵਾਜਾਂ ਮਾਰ।
ਚੱਲ ਬੰਦ ਕਰ। ਦੋ ਲੈ ਜਾਓ ਇੱਧਰ, ਇੱਕ ਆ ਤੇ ਇੱਕੋ ਲਾਸਟ ਤੇ ਲੈ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਵੱਲੋਂ ਸੇਵਾਦਾਰਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਨਗਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁਣ ਵੀ ਹੈਗਾ ਵਾ ਤੇ ਆ ਕੇ ਸਾਡੀ ਸੇਵਾ ਕੀਤੀ ਜਾਵੇ। ਇਹਨਾਂ ਸਾਡੀ ਬੇਨਤੀ ਪ੍ਰਵਾਨ ਕੀਤੀ ਆ। ਇਹ ਬਰਨਾਲੇ ਤੋਂ ਬਾਬਾ ਜੀ, ਬਰਨਾਲੇ ਤੋਂ ਸੰਗਤ ਆਈ ਆ ਤੇ ਇਹਨਾਂ ਨੇ ਭਾ- ਸਾਨੂੰ ਜਿੱਦਾਂ ਭਾਈ ਸੁਰਿੰਦਰਪਾਲ ਸਿੰਘ ਜੀ ਤਾਲਪੁਰਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਘਰ ਘਰ ਜਾ ਕੇ ਰਸਦ ਪਹੁੰਚਾਈ ਹੈ ਜਿਨ੍ਹਾਂ ਨੂੰ ਲੋੜ ਆ, ਤੇ ਜਿਹੜੇ ਪਾਣੀ ਵਿੱਚ ਡੁੱਬੇ ਹੋਏ ਆ, ਜਿੱਥੇ ਕੋਈ ਰਸਦ ਨਹੀਂ ਪਹੁੰਚੀ, ਉੱਥੇ ਉਹਨਾਂ ਦੇ ਦਿਸ਼ਾ ਅਨੁਸਾਰ ਅਹ ਉਹਨਾਂ ਦੇ ਦੱਸੇ ਹੋਏ ਕਹਿਣ ਦੇ ਅਨੁਸਾਰ ਅਸੀਂ ਰਸਦ ਪਹੁੰਚਾ ਕੇ ਆਏ ਆ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਹੁਣ ਕੁਛ ਸ਼ਬਦ ਬਾਬਾ ਜੀ ਅਹ ਬੋਲ ਕੇ ਦੱਸਣਗੇ ਆਪਣੇ ਬਾਰੇ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਜਥੇਦਾਰ ਸਰਜੀਤ ਸਿੰਘ ਬਰਨਾਲੇ ਤੋਂ ਆਇਆ ਸੀ। ਮਾਲਵੇ ਚ ਪੈਂਦਾ ਬਰਨਾਲਾ, ਮਾਲਵੇ ਦੇ ਵਿੱਚ ਆਇਆ। ਦੇਖੋ ਸਾਡਾ ਪੱਤੀ।